ਆਓ ਜਦ ਪਰਮੇਸ਼ਰ ਦਾ, ਜਦ ਸਤਿਗੁਰੂ ਦਾ ਮਨ ਮੰਨ ਜਾਵੇਗਾ ਨਾ ਸੇਵਾ ਤੇ, ਫੇਰ ਉਸ Sikh ਦਾ ਕਾਰਜ ਰਾਸ ਹੋਵੇਗਾ, ਵਰਨਾ ਨਹੀਂ ਹੋਣਾ। ਲਹਿਣਾ ਜੀ ਸੇਵਾ ਕਰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਲਖਮੀ ਔਰ ਸ੍ਰੀ ਚੰਦ ਵੀ ਦੋ, ਉਹ ਵੀ ਸੇਵਾ ਕਰਦੇ ਨੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਖੁਸ਼ੀ ਲਹਿਣਾ ਜੀ ਤੇ ਜ਼ਿਆਦਾ ਆ, ਪੁੱਤਰਾਂ ਤੇ ਨਹੀਂ ਹੈ। ਪੁੱਤਰਾਂ ਤੇ ਆਪਾਂ ਤਾਂ ਪੁੱਤਰਾਂ ਤੇ ਹੀ ਖੁਸ਼ ਹੁੰਦੇ ਆ ਨਾ, ਸਭ ਕੁਛ ਪੁੱਤਰਾਂ ਖਾਤਰ ਹੀ ਦਿਨ ਰਾਤ ਮਰਦੇ ਆ ਨਾ। ਗੁਰੂ ਨਹੀਂ, ਗੁਰੂ ਤਾਂ ਜਿਹੜਾ ਹੁਕਮ ਮੰਨਦਾ ਨਾ ਉਹਦੇ ਤੇ ਖੁਸ਼ ਹੋਵੇਗਾ ਗੁਰਮੁਖ। ਆਓ ਮਾਤਾ ਤ੍ਰਿਪਤਾ ਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਈ, ਮਾਤਾ ਸੁਲੱਖਣੀ ਦੇ। ਇਸ ਤਰ੍ਹਾਂ ਦੇ ਨਾਲ ਫਿਰ ਕਹਿਣ ਲੱਗੀ, ਮਹਾਰਾਜ ਮੈਨੂੰ ਇਉਂ ਲੱਗਦਾ ਆਹ ਦੁਨਿਆਵੀ ਪਦਾਰਥ ਤਾਂ ਕੋਈ ਹੋਰ ਗੱਲ ਹੈ ਨਾ ਗੁਰਮੁਖ, ਪਰ ਜਿਹੜੀ ਰੂਹਾਨੀ ਪ੍ਰਾਪਰਟੀ ਹੈ, ਰੱਬੀ ਤਾਕਤ ਆ ਜਿਹੜੀ, ਉਹਨੂੰ ਪੁੱਤਰ ਨਹੀਂ ਲੈ ਸਕਦਾ ਹੈ। ਹਾਂ, ਇੱਟਾਂ ਉੱਟਾਂ ਲੈ ਲੂਗਾ ਪੁੱਤਰ, ਜੇ ਕੋਈ ਜ਼ਮੀਨ ਜਵਾਨ ਡਲੇ ਹੋਣਗੇ ਇਹਨੂੰ ਮਿਲੇਗੀ। ਪਿੱਛੇ ਵੀ ਮਿਲਦੀ ਹੈ, ਆਪ ਵੀ ਮਿਲਦੀ ਹੈ, ਅੱਗੇ ਨੂੰ ਵੀ ਮਿਲਦੀ ਰਹੇਗੀ। ਤਾਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਕਹਿਣਗੇ, ਭਲੀਏ ਇਹ ਤਾਂ ਜਿਹੜੀ ਵਸਤੂ ਹੈ ਨਾ, ਇਹ ਤਾਂ ਹੁਕਮ ਮੰਨਣ ਵਾਲੇ ਦੀ ਹੈ। ਤੇਰੇ ਪੁੱਤਰ ਹੁਕਮ ਮੰਨ ਲੈਣ, ਉਹਨਾਂ ਨੂੰ ਮਿਲ ਜਾਵੇਗੀ। ਕਿਉਂ ਗੁਰੂ ਜਿਹੜਾ ਹੁੰਦਾ ਹੈ ਉਸ ਨਾਲ ਉਸ ਦਾ ਪਦਾਰਥਾਂ ਨਾਲ ਪਿਆਰ ਨਹੀਂ ਹੁੰਦਾ ਹੈ। ਪੁੱਤਰ ਪਦਾਰਥ ਹੀ ਆ, ਹੋਰ ਕੀ ਹੈ। ਕਹਿੰਦੇ ਦਿਖਾਲ ਦਈਏ ਤੈਨੂੰ, ਇਹ ਬਗਾਨਾ ਪੁੱਤਰ ਆ ਵਿਚਾਰਾ, ਆਪਣੇ ਪੁੱਤਰ ਨੇ। ਗੁਰੂ ਨਾਨਕ ਦੇਵ ਜੀ ਬਾਹਰ ਚਲੇ ਗਏ, ਬਾਹਰ ਜਾ ਕੇ ਬੈਠ ਗਏ, ਜਣਾਉਣੀ ਹੋਈ ਸੀ ਗੱਲ। ਤਾਂ ਫਿਰ ਪ੍ਰਸ਼ਾਦੇ ਦਾ ਟਾਈਮ ਹੋ ਗਿਆ। ਸੁਲੱਖਣੀ ਵੀ ਮਾਤਾ ਕੋਲ ਹੀ ਬੈਠੀ ਹੈ। ਤਾਂ ਫਿਰ ਉਹ ਗੁਰੂ ਨਾਨਕ ਦੇਵ ਮਹਾਰਾਜ ਕਹਿਣਗੇ, ਭਾਈ ਸ੍ਰੀ ਚੰਦ ਸੰਗਤ ਭੁੱਖੀ ਐ, ਇਉਂ ਕਰ ਤੂੰ ਆ ਕਿੱਕਰ ਤੇ ਚੜ੍ਹ ਕੇ ਹਲੂਣਾ ਦੇ ਦੇ, ਜਲੇਬੀਆਂ ਡਿੱਗਣਗੀਆਂ, ਜਲੇਬੀਆਂ।
ਨਹੀਂ ਚੜਿਆ ਕਿੱਕਰ ਤੇ ਗੁਰਮੁਖ। ਹੁਣ ਉਹ ਪਿਤਾ ਹੀ ਮੰਨਿਆ ਨਾ, ਗੁਰੂ ਭਾਵਨਾ ਨਾ ਹੋਈ। ਫਿਰ ਜੋ ਗੁਰੂ ਕਹਿੰਦਾ ਸਿੱਖ ਸੱਤ ਕਰਕੇ ਮੰਨੇ, ਫਿਰ ਵਸਤੂ ਕੈਸੇ ਪ੍ਰਾਪਤ ਹੋ ਜਾਏਗੀ? ਨਹੀਂ ਹੋਣੀ ਹੈ। ਫਿਰ ਲਖਮੀ ਦਾਸ ਨੂੰ ਕਿਹਾ, ਪੁੱਤਰ ਤੂੰ ਚੜ ਜਾ। ਉਹ ਕਹਿੰਦਾ ਮਹਾਰਾਜ ਕਦੇ ਕਿੱਕਰਾਂ ਤੋਂ ਵੀ ਮਠਿਆਈਆਂ ਡਿੱਗੀਆਂ ਨੇ ਤਾਂ ਤੁੱਕੇ ਨੇ ਉੱਤੇ, ਇੱਥੇ ਤਾਂ ਤੁੱਕੇ। ਸਾਰੀ ਸੰਗਤ ਬੈਠੀ ਆ, ਬੜੇ ਬੜੇ ਬ੍ਰਹਮ ਗਿਆਨੀ ਸਿੱਖ ਵੀ ਬੈਠੇ ਨੇ। ਤਾਂ ਫਿਰ ਇਸ਼ਾਰਾ ਕਰਿਆ ਲਹਿਣਿਆ, ਇਤਨੀ ਗੱਲ ਕਹੀ ਆ, ਲੱਕ ਬੰਨ ਲਿਆ ਗੁਰਮੁਖ। ਜਦ ਕਿੱਕਰ ਦੇ ਕੋਲ ਗਿਆ ਨਾ, ਸ੍ਰੀ ਚੰਦ ਕਹਿੰਦਾ ਤੂੰ ਕਮਲਾ? ਕਹਿੰਦਾ ਨਹੀਂ ਕਮਲਾ ਤਾਂ ਨਹੀਂ ਮੈਂ। ਕਹਿੰਦਾ ਕਮਲਾ ਹੀ ਹੈ, ਜਦ ਕਿੱਕਰ ਤੇ ਚੜਦਾ ਕਿ ਕਿੱਕਰ ਤੇ ਵੀ ਮਠਿਆਈ ਡਿੱਗੀ ਹੈ। ਕਹਿੰਦਾ ਗੁਰੂ ਪੁੱਤਰ ਜੀਓ, ਮੈਂ ਤਾਂ ਆਪਣੇ ਗੁਰੂ ਦਾ ਹੁਕਮ ਮੰਨਣਾ, ਮੈਂ ਮਠਿਆਈ ਨਹੀਂ ਝਾੜਨੀ ਹੈ। ਚੜ ਗਿਆ ਉੱਤੇ ਗੁਰਮੁਖ। ਜਦ ਹਲੂਣਾ ਦਿੱਤਾ, ਗੋਡੇ ਗੋਡੇ ਮਠਿਆਈ ਚੜ ਗਈ ਧਰਤੀ ਤੇ। ਦੱਸੋ ਵਸਤੂ ਕਿਹਨੂੰ ਮਿਲੇਗੀ? ਔਰ ਇਸ ਤਰ੍ਹਾਂ ਨਾਲ ਹੋਰ ਵੀ ਬਹੁਤ। ਫਿਰ ਅਖੀਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸੋਚਿਆ ਵੀ ਹੁਣ ਇਹਨਾਂ ਸਾਰਿਆਂ ਨੂੰ ਪਰਖ ਲਈਏ। ਜਾਣਦੇ ਤਾਂ ਸਭ ਕੁਛ ਹੀ ਸੀਗੇ। ਜਿਵੇਂ ਕਲਗੀਧਰ ਮਹਾਰਾਜ ਜੀ ਪੰਜਾਂ ਦੇ ਸਿਰ ਨਾ ਲੈਂਦੇ ਤਾਂ ਹਰੇਕ ਹੀ ਕਹਿੰਦਾ ਮੈਂ ਵੀ ਪੰਜਵਾਂ ਹੀ ਪਿਆਰਾ, ਮੈਂ ਘੱਟ ਆ ਕੋਈ ਇਹਦੇ ਨਾਲੋਂ। ਪਰਖ ਲਈ ਨਾ, ਬੋਲਣ ਵਾਲਾ ਛੱਡਿਆ ਕੋਈ ਮੂਹਰੇ? ਕਿਹਨੇ ਦੇ ਸਿਰ ਦਿੱਤਾ? ਜਿਹਨੇ ਸਿਰ ਦਿੱਤਾ ਉਸੇ ਨੂੰ ਵਡਿਆਈ ਮਿਲਣੀ ਸੀ ਨਾ, ਹੁਕਮ ਮੰਨਿਆ ਗੁਰੂ ਦਾ। ਔਰ ਇਸ ਤਰ੍ਹਾਂ ਦੇ ਨਾਲ ਖੇਤੀ ਕਰਾਈ ਸਿੱਖਾਂ ਤੋਂ ਬਹੁਤ ਕਣਕ, ਜਿਵੇਂ ਅੱਜ ਕੱਲ੍ਹ ਗਰੇ ਲੱਗਦੇ ਨੇ ਖਲਵਾੜਿਆਂ ਦੇ ਵਿੱਚ। ਕਹਿੰਦੇ ਮਹਾਰਾਜ ਬਹੁਤ ਕਣਕ ਹੋਈ, ਅੱਗੇ ਨਾਲ ਚੌਗੁਣੀ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਐਂ ਕਰੋ ਗੁਰੂ ਕੋ ਜਿਹੜਾ ਮੁਖੀ ਦੀ ਜਥੇਦਾਰ, ਕਹਿੰਦੇ ਆ ਲਓ ਦੀਆ ਸਲਾਈ, ਅੱਗ ਲਾ ਕੇ ਫੂਕ ਦੋ ਗਰਿਆਂ ਨੂੰ, ਅੱਗ ਲਾ ਕੇ ਫੂਕ ਦੋ। ਚੁੱਪ ਕਰਕੇ ਬਹਿ ਗਏ। ਕਹਿੰਦੇ ਮਹਾਰਾਜ ਸਾਤੇ ਨਹੀਂ ਫੂਕ ਹੁੰਦਾ। ਮੰਨ ਲਿਆ ਹੁਕਮ। ਬੜਾ ਔਖਾ ਗੁਰੂ, ਬਹੁਤ ਔਖਾ ਕਹਿੰਦੇ ਹੁਕਮ ਮੰਨਣਾ। ਜਿਹੜੀ Sikhi ਹੈ ਨਾ, ਕਹਿੰਦੇ ਮਰ ਜਾਣਾ ਸੁਖਾਲਾ, Sikhi ਕਮਾਉਣੀ ਔਖੀ ਹੈ। ਪੜੋ ਪ੍ਰੇਮ ਦੇ ਨਾਲ।
ਜਿਉਂਦੇ ਮਰ ਜਾਣਾ ਜੀ Sikhi ਕਮਾਉਣੀ ਔਖੀ, ਜਿਉਂਦੇ ਮਰ ਜਾਣਾ ਓ Sikhi ਕਮਾਉਣੀ ਔਖੀ, ਜਿਉਂਦੇ ਮਰ ਜਾਣਾ ਓ Sikhi ਕਮਾਉਣੀ ਔਖੀ, ਜਿਉਂਦੇ ਮਰ ਜਾਣਾ ਓ ਜਿਉਂਦੇ ਮਰ ਜਾਣਾ ਜੀ, ਜਿਉਂਦੇ ਮਰ ਜਾਣਾ ਜੀ, Sikhi ਕਮਾਉਣੀ ਔਖੀ, ਜਿਉਂਦੇ ਮਰ ਜਾਣਾ ਜੀ, Sikhi ਕਮਾਉਣੀ ਔਖੀ। ਜਿਉਂਦੇ ਮਰ ਜਾਣਾ ਜੀ, Sikhi ਕਮਾਉਣੀ ਔਖੀ, ਜਿਉਂਦੇ ਮਰ ਜਾਣਾ
Sikhi
ਕਮਾਉਣੀ ਔਖੀ, Sikhi ਕਮਾਉਣੀ ਔਖੀ, ਉਹ Sikhi ਕਮਾਉਣੀ ਔਖੀ, Sikhi ਕਮਾਉਣੀ ਔਖੀ, ਕਮਾਉਣੀ ਔਖੀ, ਕਮਾਉਣੀ ਔਖੀ, ਕਮਾਉਣੀ ਔਖੀ। Sikhi ਕਮਾਉਣੀ ਔਖੀ, Sikhi ਕਮਾਉਣੀ ਔਖੀ, Sikhi ਕਮਾਉਣੀ ਔਖੀ, Sikhi ਕਮਾਉਣੀ ਔਖੀ, ਕਮਾਉਣੀ ਔਖੀ, ਕਮਾਉਣੀ ਔਖੀ, ਕਮਾਉਣੀ ਔਖੀ। ਜਿਉਂਦੇ ਮਰ ਜਾਣਾ ਜੀ, Sikhi ਕਮਾਉਣੀ ਔਖੀ, ਜਿਉਂਦੇ ਮਰ ਜਾਣਾ ਜੀ, Sikhi ਕਮਾਉਣੀ ਔਖੀ। ਜਿਉਂਦੇ ਮਰ ਜਾਣਾ ਜੀ, ਕਮਾਉਣੀ ਔਖੀ, ਜਿਉਂਦੇ ਮਰ ਜਾਣਾ।